ਤੁਸੀਂ ਦੇਖ ਰਹੇ ਹੋ ਮਾਲਵਾ ਐਮ ਬੀ ਟੀ ਵੀ ਤੇ ਮੈਂ ਗੁਰਵਿੰਦਰ ਸਿੰਘ ਰੋਮੀ ਤੇ ਅੱਜ ਟੀਮ ਨਾਲ ਤੁਹਾਨੂੰ ਲੈ ਆਈ ਐ ਸਿਵਲ ਹਸਪਤਾਲ ਸੰਗਰੂਰ ਵਿਖੇ ਜਿੱਥੇ ਜਾਣਕਾਰੀ ਮਿਲੀ ਐ ਕਿ ਗਾਇਨੀ ਵਿਭਾਗ ਦੇ ਵਿੱਚ ਜਦੋਂ ਗਲੂਕੋਜ਼ ਲਾਏ ਗਏ ਨੇ ਉਸ ਤੋਂ ਬਾਅਦ 14-15 ਮਰੀਜ਼ ਜੋ ਇਨਫੈਕਟਡ ਹੋ ਗਏ ਨੇ ਇਨਫੈਕਸ਼ਨ ਹੋ ਗਈ ਆ ਮਰੀਜ਼ਾਂ ਨੂੰ ਉਸ ਤੋਂ ਬਾਅਦ ਹੜਕੰਪ ਮੱਚ ਜਾਂਦਾ ਹੈ ਤੇ ਜੋ داخل ਔਰਤਾਂ ਨੇ ਉਹਨਾਂ ਦੇ ਵਿੱਚ ਜਾਣਕਾਰੀ ਮਿਲੀ ਹੈ ਕਿ ਜ਼ਿਆਦਾਤਰ ਗਰਭਵਤੀ ਔਰਤਾਂ ਜੋ ਬੱਚਿਆਂ ਨੂੰ ਜਨਮ ਦੇ ਚੁੱਕੀਆਂ ਨੇ ਉਹਨਾਂ ਦੇ ਜਦੋਂ ਗੁਰੂਖੋਸ ਲਾਏ ਗਏ ਨੇ ਉਸ ਤੋਂ ਬਾਅਦ ਜਿਹੜੀ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਨਾਲ ਦੀ ਨਾਲ ਹੜਕੰਪ ਮੱਚ ਜਾਂਦਾ ਤੇ ਮਰੀਜ਼ਾਂ ਦੇ ਨਾਲ ਆਏ ਹੋਏ ਉਹਨਾਂ ਦੇ ਜਿਹੜੇ ਮਾਤਾ ਪਿਤਾ ਨੇ ਉਹ ਇਸ ਗੱਲ ਵੱਲ ਧਿਆਨ ਦਿੰਦੇ ਨੇ ਉੱਥੇ ਹੀ ਹਸਪਤਾਲ ਦੇ ਜਿਹੜੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ ਉਹਨਾਂ ਦਾ ਕਹਿਣਾ ਕਿ ਇਸ ਵਾਰ ਦੇ ਗੁਰੂ ਕੋਸ ਨੇ ਜਿਹੜੇ ਹਰ ਰੋਜ਼ ਲੱਗਦੇ ਨੇ ਤੇ ਹੋ ਸਕਦਾ ਬਾਕੀ ਸਾਰੇ ਮਰੀਜ਼ ਉਹਨਾਂ ਨੇ ਦੱਸਿਆ ਕਿ ਠੀਕ ਨੇ ਸਿਰਫ ਇੱਕ ਮਰੀਜ਼ ਨੂੰ ਛੱਡ ਕੇ ਸੋ ਆਪਾਂ ਉੱਥੇ ਚੱਲਦੇ ਆਂ ਸੁਣਦੇ ਆਂ ਕੀ ਗੱਲ ਬਾਤ ਹੋ ਰਹੀ ਹੈ ਤੈਨੂੰ ਦਾਖਲ ਕੀਤੀ ਹੋਈ ਹੈ ਜੀ ਪਰ ਸੋ ਉਹਦੇ ਬੱਚਾ ਹੋਇਆਗਾ ਅੱਛਾ ਜੀ 3 ਵਜੇ ਕੇ ਹਾਰ ਸਵੇਰੇ ਵੀ ਚੰਗਾ ਭਲਾ ਚਾਹ ਪਾਣੀ ਪੀਤਾ ਮੈਂ ਘਰੇ ਚਲੀ ਗਈ ਵੀ ਮੈਂ ਰੋਟੀ ਲਾ ਕੇ ਲਿਉਣੀ ਆ ਪਿੱਛੇ ਮੇਰੇ ਫੋਨ ਵੱਗ ਗਿਆ ਵੀ ਬਾਲਾ ਚੜ ਗਿਆ ਝੱਗ ਨਿਕਲ ਲੱਗੀ ਮੂੰਹ ਦੇ ਵਿੱਚੋਂ ਝੱਗ ਵੀ ਨਿਕਲੀ ਜੀ ਜਦ ਮੈਂ ਉਸੇ ਟਾਈਮ ਫੇਰ ਮੁੜਿਆਈ ਜੀ ਜਦ ਮੈਂ ਆਈ ਅੱਖਾਂ ਵੀ ਐਨ ਚੜੀਆਂ ਪੀਂਤਿਆਂ ਮੂੰਹ ਵੀ ਕੁੱਲਾ ਤੇ ਕੋਈ ਸੁਰਤ ਨਹੀਂ ਤੀਗੀ ਕੀ ਹੋਇਆ ਕੀ ਕਾਰਨ ਕੀ ਦੱਸਿਆ ਪਤਾ ਨਹੀਂ ਜੀ ਆਈ ਕਹਿੰਦੇ ਨੇ ਵੀ ਕੋ ਟੀਕੇ ਲਾਇਤੇ ਜੀ ਅੱਛਾ ਹਾਂ ਜੀ ਉਹ ਵੀ ਉਹ ਟੀਕਿਆਂ ਨਾਲੇ ਕੁਝ ਹੋ ਗਿਆ ਹੁਣ ਵੀ ਉਹਦੇ ਜ਼ਿਆਦਾ ਠੀਕ ਨਹੀਂ ਹੈਗੀ ਜੀ ਉਹ ਸੁਰਤ ਜਾਏਗਾ ਬਿਓ ਜੀ ਹੁਣ ਮਾਰੀ ਦੀ ਸੁਰਤਾ ਕਿਉਂ ਆਕਸੀਜਨ ਲੱਗੀ ਹੋਈ ਆ ਜੀ ਅੱਛਾ ਆਕਸੀਜਨ ਲੱਗੀ ਹੋਈ ਆ ਹਾਂ ਆਕਸੀਜਨ ਲੱਗੀ ਹੋਈ ਆ ਉਹ ਜ਼ਿਆਦਾ ਨਹੀਂ ਵੀ ਸਾਡੇ ਨਾਲ ਬੋਲਦੀ ਆ ਜਾਂ ਚੱਲਦੀ ਆ ਧੰਨਵਾਦ ਜਿੰਦ ਦੇਣਦੇ ਨੇ ਕਿ ਨਹੀਂ ਹਾਂ ਜੀ ਮੈਂ ਮਿਲ ਕੇ ਆਈਆਂਗੇ ਹੁਣ ਮੇਰਾ ਬੇਟਾਗਾ ਉੱਥੇ ਉਹਦੀ ਮੰਮੀ ਆ ਜੀ ਉੱਥੇ ਬਸ ਦੋ ਜਣਿਆਂ ਨੂੰ ਖੜਨਾ ਦਿੰਦੇ ਨੇ ਆ ਸਾਡਾ ਪਰਿਵਾਰ ਖੜਾ ਪਿੱਛੇ ਅੱਛਾ ਉਹਨਾਂ ਨੂੰ ਹਜੇ ਵੜਨ ਨਹੀਂ ਦਿੱਤਾ ਜੀ ਸਮੇਂ ਨੇ ਨਹੀਂ ਦਿੱਤਾ ਹਾਂ ਮਿਲਣ ਨਹੀਂ ਦਿੱਤਾ ਜੀ ਓਕੇ ਹਾਂਜੀ ਜਿਸ ਪੈਨੋ ਦੇ ਪਾਈ ਦਾ ਰੀਜ਼ਨ ਕੀ ਹੋਵਾ ਦੇਖੋ ਸਾਡੇ ਗਾਇਨੀ ਵਾਰਡ ਦੇ ਵਿੱਚ ਪੋਸਟ ਆਪਰੇਟਿਵ ਕੇਸ ਨੇ ਇਹਨਾਂ ਸਾਰਿਆਂ ਨੂੰ ਗਲੂਕੋਸ ਲੱਗ ਰਿਹਾ ਸੀ ਤੇ ਇੱਕ ਨਾਰਮਲ ਸੇ ਲਾਈਨ ਦਾ ਇਹ ਰਿਐਕਸ਼ਨ ਹੋਇਆ ਸਾਰਿਆਂ ਨੂੰ ਕਾਫੀ ਪੇਸ਼ੈਂਟ ਨੂੰ ਹੋ ਗਿਆ ਤਕਰੀਬ 12 ਤੋਂ 14 ਪੇਸ਼ੈਂਟਾਂ ਨੂੰ ਹੋਇਆ ਰਿਐਕਸ਼ਨ ਇਹ ਨਹੀਂ ਕੀ ਇਹ ਵੈਕਸੀਨੇਸ਼ਨ ਗਲਤ ਸੀ ਕੋਈ ਐਕਸਪਾਇਰੀ ਲੱਗੀ ਹੈ ਕੀ ਕਾਰਨ ਨਹੀਂ ਨਹੀਂ ਐਕਸਪਾਇਰੀ ਨਹੀਂ ਠੀਕ ਹੈ ਕਿਉਂਕਿ ਕੰਜ਼ਮਪਸ਼ਨ ਬਹੁਤ ਹੈ ਨਾਰਮਲ ਸੇ ਲਾਈਨ ਦੀ ਜਾ ਰਹਾ ਬੋਤਲਾ ਰੋਜ਼ ਦੀ ਲੱਗਦੀ ਜਾਨੀ ਚਲੋ ਕਿਸੇ ਬੈਚ ਦੇ ਵਿੱਚ ਹੋ ਸਕਦਾ ਕੋਈ ਪ੍ਰੋਬਲਮ ਆ ਗਈ ਹੋਵੇ ਰਿਐਕਸ਼ਨ ਇੱਕ ਨੂੰ ਨਹੀਂ ਕਾਫੀ ਪੇਸ਼ੈਂਟਾਂ ਨੂੰ ਹੋ ਜਾਏਗਾ ਕਿੰਨੇ ਮੇਰੀ ਸੀ ਕਿੰਨੇ ਪੇਸ਼ੈਂਟ ਸੀ ਨਹੀਂ ਵੈਕਸੀਨ ਨਹੀਂ ਸੀ ਨਾਰਮਲ ਸੇਰੀਨ ਗਲੂਕੋਜ਼ ਦੀ ਬੋਤਲ ਜਿਹੜੀ ਹੁੰਦੀ ਹੈ ਕਿੰਨੇ ਪੇਸ਼ੈਂਟ ਸੀ ਜੀ ਸਰ ਕਿੰਨੇ ਰੈਫਰ ਕੀਤਾ ਜਾ ਰਹੇ ਨਹੀਂ ਪੇਸ਼ੈਂਟ ਸਾਡੇ ਸਾਰੇ ਤਕਰੀਬਨ ਰਿਕਵਰ ਕਰ ਗਏ ਇੱਕ ਪੇਸ਼ੈਂਟ ਸਾਡਾ ਸਾਡਾ ਥੋੜਾ ਸਿੱਕਾ ਹੈ ਬਟ ਉਹ ਵੀ ਹੋਰ ਕਵਰੀ ਫੇਜ਼ ਦੇ ਵਿੱਚ ਹੈ ਉਹਨੂੰ ਵੀ ਅਸੀਂ ਕਰ ਰਹੇ ਆ ਆਕਸੀਜਨ ਵਗੈਰਾ ਲਾ ਕੇ ਸਾਰੇ ਰਿਕਵਰ ਹੋ ਚੁੱਕੇ ਨੇ ਮਰੀਜ਼ਾਂ ਦਾ ਕਹਿਣਾ ਕਿ ਇੱਥੇ ਕੋ ਡਾਕਟਰ ਦਾ ਪ੍ਰਬੰਧ ਨਹੀਂ ਹੈਗਾ ਕਿ ਸੀਨੀਅਰ ਡਾਕਟਰ ਤਾਂ ਕਦੇ ਆਉਂਦੇ ਨਹੀਂ ਕਿਉਂਕਿ ਜਿਹੜੀ ਨਰਸਾਂ ਨੇ ਉਹਨਾਂ ਦੇ ਸਿਰ ਤੇ ਸਾਰੇ ਕੰਮ ਚੱਲਦੇ ਨੇ ਨਹੀਂ ਨਹੀਂ ਉਹ ਜਿਹੜੇ ਇੰਜੈਕਸ਼ਨ ਨੇ ਉਹ ਤਾਂ ਸਟਾਫ ਨਰਸ ਨਹੀਂ ਲਾਉਨੇ ਨੇ ਡਾਕਟਰ ਸਾਡੇ ਕੋਲ ਗਏ ਨਹੀਂ ਦੇ ਚਾਰ ਪੰਜ ਡਾਕਟਰ ਨੇ ਉਹ ਟਾਈਮ ਨੂੰ ਟਾਈਮ ਰਾਉਂਡ ਵੀ ਕਰਦੇ ਆ ਪੇਸ਼ੈਂਟ ਦੇ ਅਟੈਂਡੈਂਟ ਕਹਿ ਰਹੇ ਨੇ ਕਿ ਉਹਦੇ ਪੇਸ਼ੈਂਟ ਦੇ ਮੂੰਹੋਂ ਝਾਕ ਨਿਕਲ ਰਹੀ ਹੈ ਆਕਸੀਜਨ ਲੱਗੀ ਦੇ ਸੀ ਠੰਡ ਲੱਗਣੀ ਕੰਮਾ ਛੜਨਾ ਇਹ ਇਦਾਂ ਦੀਆਂ ਥੋੜੀਆਂ ਪ੍ਰੋਬਲਮ ਆ ਰਿਐਕਸ਼ਨ ਤੇ ਰਿਐਕਸ਼ਨ ਹੀ ਹੁੰਦਾ ਮੈਡੀਸਨ ਦਾ ਥੋੜੇ ਪੇਸ਼ੈਂਟ ਦੀ ਦੱਸੋ ਕੋਈ ਕਿੰਨੇ ਪੇਸ਼ੈਂਟ ਨੇ ਹੁਣ ਮੌਜੂਦਾ ਫਾਜ਼ੀ ਦੇ ਪੇਸ਼ੈਂਟ 14 15 ਪੇਸ਼ੈਂਟ ਸੀ 14 15 ਪੇਸ਼ੈਂਟ ਨੇ ਬਾਕੀ ਇਦਾਂ ਕਰਕੇ ਇਹ ਰਾਸ਼ ਕਾਫੀ ਆ ਅਸੀਂ ਐਗਜ਼ੈਕਟ ਜਿਹੜੀ ਪੋਜੀਸ਼ਨ ਆ ਵੀ ਕਿੰਨੇ ਪੇਸ਼ੈਂਟ ਹੋ ਜੇ ਇਹਦੀ ਫਾਈਲਾਂ ਨਹੀਂ ਦੇਖੀਆਂ ਬਟ ਅਸੀਂ ਜਿਹੜੇ ਪੇਸ਼ੈਂਟ ਨੂੰ ਰਿਐਕਸ਼ਨ ਹੋ ਰਿਹਾ ਅਸੀਂ ਟਾਈਮ ਟੂ ਟਾਈਮ ਉਹਦਾ ਟ੍ਰੀਟਮੈਂਟ ਕਰ ਰਹੇ ਹਾਂ ਇੱਕ ਤੋਂ ਸੀਰੀਅਸ ਕਰ ਰਹੇ ਨੇ ਇੱਕ ਪੇਸ਼ੈਂਟ ਥੋੜਾ ਸਿੱਕਾ ਹੈ ਉਹ ਵੀ ਉਹ ਥੋੜਾ ਜਿਹਾ ਪੇਸ਼ੈਂਟ ਉਹ ਵੀਜ਼ ਹੈ ਇਸ ਕਰਕੇ ਉਹਨੂੰ ਅਸੀਂ ਟ੍ਰੀਟ ਕਰ ਰਹੇ ਹਾਂ ਉਹ ਵੀ ਰਿਕਵਰੀ ਫੇਜ਼ ਦੇ ਵਿੱਚ ਹੈ ਜਿਹੜੇ ਜਿਹੜੇ ਬਿਮਾਰ ਹੋਏ ਨੇ ਸਾਰੇ ਡਿਲੀਵਰੀ ਹੋ ਚੁੱਕੀਆਂ ਨੇ ਜਾਂ ਇਹਨਾਂ ਸਾਰਿਆਂ ਦੀ ਡਿਲੀਵਰੀ ਹੋ ਚੁੱਕੀ ਆ ਅੱਛਾ ਬੱਚੇ ਬੱਚਿਆਂ ਦਾ ਕੀ ਸਿਚੁਏਸ਼ਨ ਹੈ ਕਿ ਉਹ ਚੈਨ ਬਾੜਾ ਸਭ ਦੇ ਬੱਚੇਨਾਂ ਨੂੰ ਡਿਲੀਵਰੀ ਹੋ ਚੁੱਕੀ ਹੈ ਨਹੀਂ ਨਹੀਂ ਬੱਚੇ ਤਾਂ ਠੀਕ ਨੇ ਬੱਚਿਆਂ ਦੀ ਕੋਈ ਪ੍ਰੋਬਲਮ ਨਹੀਂ ਹੈ ਕਿਉਂਕਿ ਆਪਰੇ ਪੋਸਟ ਆਪਰੇਟਿਵ ਕੇਸ ਨੇ ਆਪਰੇਸ਼ਨ ਹੋਏ ਹੋਏ ਨੇ ਸਭ ਦੇ ਐਸਐਮ ਐਸਐਮ ਸਰਵਿਸ ਜਿਹੜੀ ਡਾਕਟਰ ਦੀ ਨਿਗਰਾਨੀ ਤੇ ਡਿਊਟੀ ਜੇ ਹੋਏ ਕਿ ਕੋਈ ਕਮੇਡੀ ਵੈਚੂ ਕੋਈ ਕਰਦੇ ਹੋ ਨਹੀਂ ਇਹਦੇ ਕੋਈ ਹੋਇਆ ਹੁੰਦਾ ਕਿਸੇ ਕੰਮ ਦੇ ਵਿੱਚ ਹੁੰਦਾ ਇਹ ਮੈਡੀਸਨ ਦੇ ਵਿੱਚ ਹੋਈ ਹੈਗੀ ਨਾਰਮਲ ਸੇ ਲਾਈਨ ਦੀ ਬੋਟਲ ਹੈ ਉਹ ਸਾਰਿਆਂ ਨੂੰ ਲੱਗਿਆ ਹੋਇਆਗਾ ਇੱਕ ਇੱਕ ਲੋਟ ਦੇ ਕਿੰਨੀਆਂ ਹੋਰ ਜਿਹੜੀ ਬੋਟਲਾਂ ਪਈਆਂ ਨੇ ਸਟਾਕ ਦੇ ਵਿੱਚ ਦੇਖੋ ਉਹ ਬੋਟਲ ਜਿਹੜੀ ਨੇ ਅਸੀਂ ਸਟੋਰ ਦੇ ਵਿੱਚ ਚੈੱਕ ਕਰਾਂਗੇ ਉਹ ਸਾਰਾ ਅਸੀਂ ਸੀਜ਼ ਕਰਕੇ ਭੇਜਾਂਗੇ ਵਾਪਸ ਤੇ ਜਿਹੜਾ ਉਹ ਬਾਅਦ ਵਿੱਚ ਜਿਹੜੀ ਕੋਈ ਕਾਰਵਾਈ ਹੋਊਗੀ ਕਰਾਂਗੇ ਸਰਕਾਰ ਨੂੰ ਲਿਖਾਂਗੇ ਅਸੀਂ ਠੀਕ ਹੈ